ਅੱਜ ਅਸੀਂ ਸ਼੍ਰੀ Anandpur Sahib ਦੀ ਧਰਤੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਦੀਆਂ ਸ਼ਤਾਬਦੀਆਂ, ਉਹਨਾਂ ਨੂੰ ਮਨਾਉਣ ਦੇ ਲਈ, ਉਹ ਜਿਹੜਾ ਸ਼ਹਾਦਤ ਦਾ ਜਿਹੜਾ ਸੁਨੇਹਾ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣ ਦੇ ਲਈ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਸ਼੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਹੋਏਗਾ। ਸੋ ਉਹਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਸੀ। ਮੇਰੇ ਨਾਲ ਇੱਥੋਂ ਦੇ ਸਾਡੇ ਜਿਹੜੇ ਇੰਚਾਰਜ ਮਾਨਯੋਗ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਸਰਦਾਰ ਤਰੁਨਪ੍ਰੀਤ ਸਿੰਘ ਸੋਹਨ ਜੀ ਔਰ ਵੱਖ-ਵੱਖ ਮਹਿਕਮਿਆਂ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਆਏ ਸੀ ਔਰ ਉਹਨਾਂ ਤਿਆਰੀਆਂ ਦਾ ਜਾਇਜ਼ਾ ਲਿਆ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਜਿਹੜੀ ਸੇਵਾ ਸਾਡੇ ਕੋਲੋਂ ਨਿਰਵਿਘਨ, ਚੰਗੀ ਤਰ੍ਹਾਂ, ਅਸਰਦਾਰ ਤਰੀਕੇ ਨਾਲ ਲੈ ਲੈ। ਅੱਜ ਅਸੀਂ ਸ਼੍ਰੀ Anandpur Sahib ਦੀ ਧਰਤੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਦੀਆਂ ਸ਼ਤਾਬਦੀਆਂ, ਉਹਨਾਂ ਨੂੰ ਮਨਾਉਣ ਦੇ ਲਈ, ਉਹ ਜਿਹੜਾ ਸ਼ਹਾਦਤ ਦਾ ਜਿਹੜਾ ਸੁਨੇਹਾ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣ ਦੇ ਲਈ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਸ਼੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਹੋਏਗਾ। ਸੋ ਉਹਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਸੀ। ਮੇਰੇ ਨਾਲ ਇੱਥੋਂ ਦੇ ਸਾਡੇ ਜਿਹੜੇ ਇੰਚਾਰਜ ਮਾਨਯੋਗ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਸਰਦਾਰ ਤਰੁਨਪ੍ਰੀਤ ਸਿੰਘ ਸੋਹਨ ਜੀ ਔਰ ਵੱਖ-ਵੱਖ ਮਹਿਕਮਿਆਂ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਆਏ ਸੀ ਔਰ ਉਹਨਾਂ ਤਿਆਰੀਆਂ ਦਾ ਜਾਇਜ਼ਾ ਲਿਆ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਜਿਹੜੀ ਸੇਵਾ ਸਾਡੇ ਕੋਲੋਂ ਨਿਰਵਿਘਨ, ਚੰਗੀ ਤਰ੍ਹਾਂ, ਅਸਰਦਾਰ ਤਰੀਕੇ ਨਾਲ ਲੈ ਲੈ।
ਅੱਜ ਅਸੀਂ ਸ਼੍ਰੀ Anandpur Sahib ਦੀ ਧਰਤੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਦੀਆਂ ਸ਼ਤਾਬਦੀਆਂ, ਉਹਨਾਂ ਨੂੰ ਮਨਾਉਣ ਦੇ ਲਈ ਉਹ ਜਿਹੜਾ ਸ਼ਹਾਦਤ ਦਾ ਜਿਹੜਾ ਸੁਨੇਹਾ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣ ਦੇ ਲਈ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਸ਼੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਹੋਏਗਾ। ਸੋ ਉਹਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਸੀ। ਮੇਰੇ ਨਾਲ ਇੱਥੋਂ ਦੇ ਸਾਡੇ ਜਿਹੜੇ ਇੰਚਾਰਜ ਮਾਨਯੋਗ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਸਰਦਾਰ ਤਰੁਨਪ੍ਰੀਤ ਸਿੰਘ ਸੋਹਨ ਜੀ ਔਰ ਵੱਖ-ਵੱਖ ਮਹਿਕਮਿਆਂ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਆਏ ਸੀ ਔਰ ਉਹਨਾਂ ਤਿਆਰੀਆਂ ਦਾ ਜਾਇਜ਼ਾ ਲਿਆ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਜਿਹੜੀ ਸੇਵਾ ਸਾਡੇ ਕੋਲੋਂ ਨਿਰਵਿਘਨ, ਚੰਗੀ ਤਰ੍ਹਾਂ, ਅਸਰਦਾਰ ਤਰੀਕੇ ਨਾਲ ਲੈ ਲੈ। ਅੱਜ ਅਸੀਂ ਸ਼੍ਰੀ Anandpur Sahib ਦੀ ਧਰਤੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਦੀਆਂ ਸ਼ਤਾਬਦੀਆਂ, ਉਹਨਾਂ ਨੂੰ ਮਨਾਉਣ ਦੇ ਲਈ ਉਹ ਜਿਹੜਾ ਸ਼ਹਾਦਤ ਦਾ ਜਿਹੜਾ ਸੁਨੇਹਾ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣ ਦੇ ਲਈ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਸ਼੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਹੋਏਗਾ। ਸੋ ਉਹਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਸੀ। ਮੇਰੇ ਨਾਲ ਇੱਥੋਂ ਦੇ ਸਾਡੇ ਜਿਹੜੇ ਇੰਚਾਰਜ ਮਾਨਯੋਗ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਸਰਦਾਰ ਤਰੁਨਪ੍ਰੀਤ ਸਿੰਘ ਸੋਹਨ ਜੀ ਔਰ ਵੱਖ-ਵੱਖ ਮਹਿਕਮਿਆਂ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਆਏ ਸੀ ਔਰ ਉਹਨਾਂ ਤਿਆਰੀਆਂ ਦਾ ਜਾਇਜ਼ਾ ਲਿਆ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਜਿਹੜੀ ਸੇਵਾ ਸਾਡੇ ਕੋਲੋਂ ਨਿਰਵਿਘਨ, ਚੰਗੀ ਤਰ੍ਹਾਂ, ਅਸਰਦਾਰ ਤਰੀਕੇ ਨਾਲ ਲੈ ਲੈ।
ਅੱਜ ਅਸੀਂ ਸ੍ਰੀ Anandpur Sahib ਦੀ ਧਰਤੀ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਦੀਆਂ ਸ਼ਤਾਬਦੀਆਂ, ਉਹਨਾਂ ਨੂੰ ਮਨਾਉਣ ਦੇ ਲਈ, ਉਹ ਜਿਹੜਾ ਸ਼ਹਾਦਤ ਦਾ ਜਿਹੜਾ ਸੁਨੇਹਾ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣ ਦੇ ਲਈ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਹੈ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਸ੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਹੋਏਗਾ। ਸੋ ਉਹਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਸੀ। ਮੇਰੇ ਨਾਲ ਇੱਥੋਂ ਦੇ ਸਾਡੇ ਜਿਹੜੇ ਇੰਚਾਰਜ ਮਾਨਯੋਗ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਸਰਦਾਰ ਤਰੁਨਪ੍ਰੀਤ ਸਿੰਘ ਸੋਹਨ ਜੀ ਔਰ ਵੱਖ-ਵੱਖ ਮਹਿਕਮਿਆਂ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਆਏ ਸੀ ਔਰ ਉਹਨਾਂ ਤਿਆਰੀਆਂ ਦਾ ਜਾਇਜ਼ਾ ਲਿਆ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਜਿਹੜੀ ਸੇਵਾ ਸਾਡੇ ਕੋਲੋਂ ਨਿਰਵਿਘਨ, ਚੰਗੀ ਤਰ੍ਹਾਂ, ਅਸਰਦਾਰ ਤਰੀਕੇ ਨਾਲ ਲੈ ਲੈ। ਅੱਜ ਅਸੀਂ ਸ੍ਰੀ Anandpur Sahib ਦੀ ਧਰਤੀ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ 350 ਸਾਲਾ ਸ਼ਹਾਦਤ ਦੀਆਂ ਸ਼ਤਾਬਦੀਆਂ, ਉਹਨਾਂ ਨੂੰ ਮਨਾਉਣ ਦੇ ਲਈ, ਉਹ ਜਿਹੜਾ ਸ਼ਹਾਦਤ ਦਾ ਜਿਹੜਾ ਸੁਨੇਹਾ ਦੁਨੀਆ ਦੇ ਵਿੱਚ ਘਰ ਘਰ ਪਹੁੰਚਾਉਣ ਦੇ ਲਈ ਜੋ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਹੈ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਸ੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਹੋਏਗਾ। ਸੋ ਉਹਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਆਏ ਸੀ। ਮੇਰੇ ਨਾਲ ਇੱਥੋਂ ਦੇ ਸਾਡੇ ਜਿਹੜੇ ਇੰਚਾਰਜ ਮਾਨਯੋਗ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਸਰਦਾਰ ਤਰੁਨਪ੍ਰੀਤ ਸਿੰਘ ਸੋਹਨ ਜੀ ਔਰ ਵੱਖ-ਵੱਖ ਮਹਿਕਮਿਆਂ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਆਏ ਸੀ ਔਰ ਉਹਨਾਂ ਤਿਆਰੀਆਂ ਦਾ ਜਾਇਜ਼ਾ ਲਿਆ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਜਿਹੜੀ ਸੇਵਾ ਸਾਡੇ ਕੋਲੋਂ ਨਿਰਵਿਘਨ, ਚੰਗੀ ਤਰ੍ਹਾਂ, ਅਸਰਦਾਰ ਤਰੀਕੇ ਨਾਲ ਲੈ ਲੈ।